ਗੀਤਾਂ ਦੇ ਜ਼ਰੀਏ, ਇਹਨਾਂ ਦੀ ਅਦਾਕਾਰੀ ਦੇ ਜ਼ਰੀਏ, ਤੇ ਉਹਨਾਂ ਦੇ ਨਾਲ ਬੈਠੇ ਨੇ ਤੁਹਾਡੇ ਆਪਣੇ ਸ਼ਹਿਰ ਦੀ ਵੱਡੀ ਸ਼ਖਸੀਅਤ ਅਨੀਤਾ ਦੇਵਗਨ ਜੀ, ਜਿਨ੍ਹਾਂ ਨੇ ਪੰਜਾਬੀ ਸਿਨੇਮਾ ਦੇ ਵਿੱਚ ਆਪਣੀ ਅਦਾਕਾਰੀ ਦੇ ਨਾਲ ਇੱਕ ਵੱਖਰਾ ਟ੍ਰੈਂਡ ਸੈੱਟ ਕੀਤਾ ਵੀ ਇਹਨਾਂ ਨੂੰ ਦੇਖ ਕੇ ਤੁਸੀਂ ਕਹਿ ਸਕਦੇ ਵੀ ਇਹ ਜੰਮੇ ਹੀ ਅਦਾਕਾਰੀ ਦੇ ਲਈ ਨੇ।
ਯੇ
ਰੰਗਮੰਚ ਦਾ ਬਹੁਤ ਵੱਡਾ ਨਾਮ ਨੇ ਤੇ ਉਹਨਾਂ ਨਾਲ ਸਾਡੀ
ਇਹ ਦੂਜੀ ਫਿਲਮ ਹੈ ਤੇ ਜ਼ਿੰਮੇਵਾਰੀ ਤਾਂ ਹਮੇਸ਼ਾ ਵੱਧ ਜਾਂਦੀ ਹੈ, ਲੇਕਿਨ ਸਾਨੂੰ ਆਪਣੀ ਸਕ੍ਰਿਪਟ ਤੇ ਬੜਾ ਮਾਣ ਸੀ ਕਿਉਂਕਿ ਸਾਲ ਡੇਢ ਸਾਲ ਅਸੀਂ ਇਸ ਚੀਜ਼ ਤੇ ਕੰਮ ਕੀਤਾ, ਮੋਹਿਤ ਬਨਵੈਤ ਨੇ, ਸਾਡੇ ਭਰਾ ਨੇ। ਸੋ ਉਮੀਦ ਸੀ ਕਿ ਅਸੀਂ ਉਹਦੇ ਤੋਂ ਅਲੱਗ ਕੀ ਕਰ ਸਕਦੇ ਹਾਂ। ਉਹ ਫਿਲਮ ਸਾਡੀ ਇੱਕ ਅ, ਘਰ ਦੇ ਵਿੱਚ ਸੀ। ਇਸ ਫਿਲਮ ਦੇ ਵਿੱਚ ਅਸੀਂ ਬਹੁਤ ਸਾਰੇ ਐਲੀਮੈਂਟਸ ਪਾਏ। ਫਿਰ ਅਸੀਂ ਘਰ ਤੋਂ ਬਾਹਰ ਨਿਕਲੇ, ਅਸੀਂ ਪਿੰਡਾਂ 'ਚ ਗਏ, ਉੱਥੋਂ ਦੀ ਜਿਹੜੀਆਂ ਮੇਨ ਸਮੱਸਿਆਵਾਂ ਨੇ ਕਹਿ ਲਈਏ, ਅਸੀਂ ਫਿਰ ਉਹਨਾਂ ਨੂੰ ਐਲੀਮੈਂਟ ਸਮਝ ਕੇ ਉਹਨਾਂ ਨੂੰ ਇੱਕ ਮੈਸੇਜ ਦੇ ਰੂਪ ਦੇ ਵਿੱਚ ਫਿਰ ਅਸੀਂ ਸਿਨੇਮਾ ਦੇ ਤੌਰ ਤੇ ਅਸੀਂ ਦਿਖਾਉਣ ਦੀ ਟਰਾਈ ਕੀਤੀ ਹੈ।
ਮਹਿਤਾਬ ਜੀ, ਤੁਸੀਂ ਸੋਚਿਆ ਸੀ ਜਿਸ ਤਰ੍ਹਾਂ ਬਾਲੀਵੁੱਡ ਦੇ ਵਿੱਚ ਸੀਕੁਅਲ ਬਣਾਉਂਦੇ ਨੇ, ਇਸ ਤਰ੍ਹਾਂ ਪੰਜਾਬੀ ਸਿਨੇਮਾ ਵੀ ਅੱਜ ਉਸ ਦੌਰ ਤੇ ਆ ਗਿਆ ਕਿ ਪੰਜਾਬੀ ਫਿਲਮਾਂ ਦੇ ਸੀਕੁਅਲ ਬਣਨੇ ਸ਼ੁਰੂ ਹੋ ਗਏ, ਤੁਸੀਂ ਉਹਦੇ ਇੱਕ ਫਿਲਮ ਦੇ ਵਿੱਚ ਲੀਡ ਰੋਲ ਨਿਭਾ ਰਹੇ ਹੋ?
ਬੜੀ ਵਧੀਆ ਗੱਲ ਹੈ ਜੇ ਸੀਕੁਅਲਸ ਬਣਦੇ ਨੇ, ਕਿਉਂਕਿ ਪਹਿਲੀ ਫਿਲਮ ਅ, ਪ੍ਰਵਾਨ ਚੜ੍ਹਦੀ ਹੈ, ਪਿਆਰ ਦਿੰਦੇ ਨੇ ਸਰੋਤੇ, ਤਾਂ ਹੀ ਉਹ ਦੂਜੀ ਫਿਲਮ ਬਣਦੀ ਹੈ। ਸੋ ਮੈਨੂੰ ਲੱਗਦਾ ਸੋ ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ ਬਣਦੀ ਰਹਿਣੀ ਚਾਹੀਦੀ, ਕਿਉਂਕਿ ਚੰਗੀਆਂ ਸਟੋਰੀਆਂ ਆਉਣੀਆਂ ਬਹੁਤ ਜ਼ਰੂਰੀ ਨੇ। ਆਪਣੇ ਸਮਾਜ ਦੀਆਂ ਜਿਹੜੀਆਂ ਚੀਜ਼ਾਂ ਨੇ ਉਹ ਸਿਨੇਮਾ ਦੇ ਥਰੂ ਜਲਦੀ ਸਮਝ ਆਉਂਦੀਆਂ ਨੇ, ਅਸੀਂ ਇਹ ਦੇਖਿਆ ਸਰ।
ਇਹ ਫਿਲਮ ਕਰਨ ਤੋਂ ਬਾਅਦ ਕਿੰਨਾ ਕੁ ਕੌਨਫੀਡੈਂਸ ਬਿਲਡ ਹੋਇਆ ਤੁਹਾਡਾ? ਆਉਣ ਵਾਲੇ ਅ, ਫਿਲਮਾਂ ਦੇ ਵਿੱਚ ਸਕੋਰ ਕਰੋਗੇ ਤੁਸੀਂ, ਅੱਗੇ ਵਧੋਗੇ?
ਜੀ ਬਿਲਕੁਲ ਬਿਲਕੁਲ। ਮੈਂ ਜਿਵੇਂ ਮਾਂ ਨੇ ਕਿਹਾ ਕਿ ਮੈਂ ਅ, ਗਾਇਕੀ ਨੂੰ ਜ਼ਿਆਦਾ, ਕਿਉਂਕਿ ਮੈਨੂੰ ਦਸ ਬਾਰਾਂ ਸਾਲ ਹੋ ਗਏ ਉੱਧਰ, ਲੇਕਿਨ ਸਿਨੇਮਾ ਹੁਣ ਮੈਂ ਟਰਾਈ ਕਰ ਰਿਹਾ ਕਿ ਅੱਗੇ ਅੱਗੇ ਹੋਰ ਇਹਨੂੰ ਕਿਵੇਂ ਨਿਖਾਰ ਸਕਦਾ। ਜਿੰਨੀ ਮਿਹਨਤ ਹੋਰ ਕਰਨੀ ਪਏਗੀ ਮੈਂ ਕਰੂੰਗਾ, ਔਰ ਆਪਣੇ ਕਰੈਕਟਰਸ ਦੇ ਲਈ ਜਿੰਨਾ ਵੀ ਕੰਮ ਕਰਨਾ ਪਊਗਾ। ਬਾਕੀ ਇਹਨਾਂ ਦਾ ਮੇਰੇ ਤੇ ਹਮੇਸ਼ਾ ਅ, ਆਸ਼ੀਰਵਾਦ ਰਹੂਗਾ, ਕਿਉਂਕਿ ਪਹਿਲੀ ਫਿਲਮ 'ਚ ਵੀ ਇਹਨਾਂ ਨੇ ਸਾਨੂੰ ਦੋਨਾਂ ਨੂੰ ਬੇਸ਼ੁਮਾਰ ਪਿਆਰ ਦਿੱਤਾ, ਇਹਦੇ ਵਿੱਚ ਵੀ ਸਾਨੂੰ ਇਹਨਾਂ ਨੇ ਇੰਨਾ ਪਿਆਰ ਦਿੱਤਾ। ਸੋ ਇਹਨਾਂ ਤੋਂ ਵੀ ਸਿੱਖਦੇ ਹਾਂ, ਔਰ ਜਿੰਨੇ ਪਿਆਰ ਨਾਲ ਔਰ ਅੱਛੇ ਤਰੀਕੇ ਨਾਲ ਡੀਲ ਕਰਦੇ ਨੇ ਸੈੱਟ ਤੇ, ਸੋ ਮੈਨੂੰ ਲੱਗਦਾ ਪਿਆਰ ਦੀ ਜਿਹੜੀ ਲੈਂਗੁਏਜ ਹੈ ਉਹ ਜਲਦੀ ਸਮਝ ਆ ਜਾਂਦੀ ਹੈ, ਸੋ ਅਸੀਂ ਸਮਝ ਰਹੇ ਹਾਂ।
ਅੱਛਾ, ਇੱਕ ਪਰੀਆਂ ਵਾਲਾ Song ਜਿਹੜਾ ਤੁਹਾਡਾ, ਉਹ ਇੱਕ ਵਾਰੀ ਗਾ ਦਿਓ।
ਜੀ। ਪਰੀਆਂ ਦੇ ਦੇਸੋਂ ਆਈਏ, ਪਰੀਆਂ ਦੀ ਰਾਣੀਏ ਨੀ, ਰਾਜਕੁਮਾਰ ਆਇਆ ਵਿਆਹੁਣ ਲਈ। ਤੂੰ ਬਲਾ ਦੀ ਸੋਹਣੀ ਹਾਏ ਨੀ, ਤੇਰਾ ਕੋਈ ਤੋੜ ਹੈ ਨੀ, ਤੈਨੂੰ ਚੰਨ ਤਾਰੇ ਆਪ ਆਏ ਸਜਾਉਣ ਲਈ। Thank you.
Thank you.
ਦਾ। ਫਿਰ ਉਸ ਤੋਂ ਬਾਅਦ ਜਦੋਂ ਰੱਬ ਦਾ ਰੇਡੀਓ ਕੀਤੀ, ਤੁਸੀਂ ਯਕੀਨ ਕਰਿਓ, ਮੈਂ ਪਹਿਲਾਂ ਪੰਜ ਛੇ ਦਿਨ ਮੈਂ ਹਿੰਮਤ ਹੀ ਨਹੀਂ ਕੀਤੀ ਕਿ ਮੈਂ ਥੀਏਟਰ 'ਤੇ ਜਾ ਕੇ ਫਿਲਮ ਦੇਖਾਂ ਆਪ, ਕਿਉਂਕਿ ਮੈਨੂੰ ਡਰ ਲੱਗਦਾ ਸੀਗਾ ਕਿ ਇੱਕਦਮ ਨੈਗੇਟਿਵ ਸ਼ੇਡ ਆ, ਪਤਾ ਨਹੀਂ ਮੇਰੇ ਫੈਨਸ ਜਿਹੜੇ ਉਸ ਰੂਪ ਨੂੰ ਪਸੰਦ ਕਰਨਗੇ, ਮੈਨੂੰ ਅਸੈਪਟ ਕਰਨਗੇ, ਨਹੀਂ ਕਰਨਗੇ। ਫਿਰ ਲੋਕਾਂ ਨੇ ਜਦੋਂ ਵੀਡੀਓ ਬਣਾ ਬਣਾ ਕੇ ਮੈਨੂੰ ਟੈਗ ਕਰਨਾ ਸ਼ੁਰੂ ਕੀਤਾ, ਫਿਰ ਮੈਨੂੰ ਲੱਗਾ ਕਿ ਨਹੀਂ, ਠੀਕ ਆ। ਦੂਸਰੇ ਤੀਸਰੇ ਦਿਨ ਤੱਕ ਸਾਨੂੰ ਰਿਜ਼ਲਟ ਆਉਣੇ ਸ਼ੁਰੂ ਹੋ ਗਏ। ਫਿਰ ਮੈਂ ਜਾ ਕੇ ਥੀਏਟਰ ਦੇ ਵਿੱਚ ਫਿਲਮ ਵੇਖੀ ਔਰ ਬਹੁਤ ਜ਼ਿਆਦਾ ਮੈਂ ਬਲੈਸਡ ਫੀਲ ਕੀਤਾ ਖੁਦ ਨੂੰ ਕਿ ਮੈਨੂੰ ਇਹੋ ਜਿਹੇ ਕਿਰਦਾਰ ਕਰਨ ਦਾ ਮੌਕਾ ਮਿਲਿਆ। ਫਿਰ ਮੈਂ ਜਦੋਂ ਗੋਲਕ ਬੁਗਨੀ ਕੀਤੀ, ਉਦੋਂ ਮੈਨੂੰ ਬੜਾ ਅੱਛਾ ਲੱਗਾ। ਤੇ ਫਿਰ ਜਦੋਂ ਨੀ ਮੈਂ ਸੱਸ ਕੁੱਟਣੀ ਮੇਰੀ ਜ਼ਿੰਦਗੀ ਵਿੱਚ ਆਈ, ਮੈਨੂੰ ਲੱਗਦਾ ਕਿ ਇਸ ਫਿਲਮ ਨੇ ਮੈਨੂੰ ਪੱਕੇ ਪੈਰੀ ਇੱਕ ਵਧੀਆ ਅਦਾਕਾਰ ਹੋਣ ਦਾ ਜਿਹੜਾ ਮਾਣ ਦਿਵਾਇਆ ਇੰਡਸਟਰੀ ਦੇ ਵਿੱਚ, ਪੰਜਾਬੀਆਂ ਦੇ ਵਿੱਚ, ਘਰ ਘਰ ਦੇ ਵਿੱਚ। ਮਤਲਬ ਬਹੁਤੇ ਲੋਕ ਜਿਨ੍ਹਾਂ ਨੂੰ ਅਜੇ ਵੀ ਮੇਰਾ ਨਾਂ ਨਹੀਂ ਆਉਂਦਾ, ਉਹ ਕਹਿ ਦਿੰਦੇ ਉਹ ਸੱਸ ਕੁੱਟਣੀ ਤੁਰੀ ਜਾਂਦੀ ਹੈ। ਸੋ ਮੈਨੂੰ ਲੱਗਦਾ ਕਿ ਕਲਾਕਾਰ ਲਈ ਕਿੰਨਾ ਵੱਡਾ ਮਾਣ ਆ, ਹੈ ਨਾ, ਕਿ ਕਿਸੇ ਫਿਲਮ ਦੇ ਕਿਰਦਾਰ ਨੂੰ ਤੁਹਾਡੇ ਨਾਲ ਜੋੜ ਕੇ ਅਗਲੇ ਤੁਹਾਡਾ ਨਾਂ ਹੀ ਉਹ ਰੱਖਦੇ।
ਮੈਡਮ, ਜਿਵੇਂ ਕਿ ਨੂੰਹ ਔਰ ਸੱਸ ਦਾ ਰਿਸ਼ਤਾ ਇੱਕ ਬੜਾ ਹੀ ਨਾਜ਼ੁਕ ਰਿਸ਼ਤਾ, ਕੀ ਗੱਲ ਇਸ ਫਿਲਮ ਦੇ ਵਿੱਚ ਉਸ ਨੂੰ ਅਹ, ਉਸ ਨੂੰ ਉਸ ਰੂਪ ਚ ਦੇਖਿਆ ਗਿਆ, ਉਹਦਾ ਧਿਆਨ ਰੱਖਿਆ ਗਿਆ?
ਬਿਲਕੁਲ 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 ਧਿਆਨ ਰੱਖਿਆ ਗਿਆ ਜੀ। ਅਸੀਂ ਫਿਲਮ ਬੇਸ਼ੱਕ ਇਹ ਬੜੀ ਮਨੋਰੰਜਨ ਦੇ ਲਈ ਬਣਾਈ ਆ, ਪਰ ਇਹ ਮੈਂ ਕਹਿਣਾ ਚਾਹੂੰਗੀ ਕਿ ਇਹ ਕੋਈ ਕਮੇਡੀ ਫਿਲਮ ਨਹੀਂ ਆ, ਇਹ ਪਰਿਵਾਰਕ ਫਿਲਮ ਆ ਜਿਹਨੂੰ ਕਮੇਡੀ ਦਾ ਰੰਗ ਚਾੜਿਆ ਗਿਆ ਮਨੋਰੰਜਨ ਪੈਦਾ ਕਰਨ ਦੇ ਲਈ, ਤਾਂ ਕਿ ਤੁਸੀਂ ਥੀਏਟਰ 'ਚ ਆਓ ਤੇ ਇਹ ਨਹੀਂ ਕਿ ਜਿਹੜੇ ਘਰ ਦੇ ਸਿੱਧੀ ਸਿਆਪਿਆਂ 'ਚੋਂ ਨਿਕਲ ਕੇ ਆਪਾਂ ਥੀਏਟਰ 'ਚ ਜਾਂਦੇ ਹਾਂ ਤੇ ਉੱਥੇ ਜਾ ਕੇ ਫਿਰ ਉਹ ਸਟ੍ਰੈਸ ਵਾਪਸ ਲੈ ਕੇ ਆਵਾਂਗੇ। ਤੁਸੀਂ ਜਾਓਗੇ, ਤੁਸੀਂ ਬਹੁਤ ਖੁਸ਼ ਹੋਵੋਗੇ, ਤੁਸੀਂ ਬਹੁਤ ਇੰਜੋਏ ਕਰੋਗੇ ਫਿਲਮ ਨੂੰ ਔਰ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਸਿੱਖ ਕੇ ਆਓਗੇ। ਅਸੀਂ ਕੋਈ ਭਾਸ਼ਣ ਨਹੀਂ ਦਿੱਤਾ ਫਿਲਮ 'ਚ, ਅਸੀਂ ਕੋਈ ਲੈਕਚਰ ਨਹੀਂ ਦਿੱਤਾ ਫਿਲਮ 'ਚ, ਅਸੀਂ ਕੋਈ ਸਪੂਨ ਫੀਡਿੰਗ ਨਹੀਂ ਕੀਤੀ ਫਿਲਮ 'ਚ। ਅਸੀਂ ਸਿਰਫ ਬਹੁਤ ਪਿਆਰ ਨਾਲ ਅਸ਼ੋਪਲੇ ਜੇ ਕੁਝ ਚੀਜ਼ਾਂ ਨੇ ਜਿਹੜੀਆਂ ਸਾਡੇ ਫੈਮਿਲੀਜ਼ ਦੇ ਵਿੱਚ ਪ੍ਰੋਬਲਮ ਕ੍ਰੀਏਟ ਕਰਦੀਆਂ, ਉਹਨਾਂ ਨੂੰ ਇੱਕ ਡਰਾਮੇ ਦੇ ਵਿੱਚ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ।
ਹਮੇਸ਼ਾ ਹੀ ਇੰਨੀ ਜਦੋਂ ਬ੍ਰਿਲੀਅੰਟ ਟੀਮ ਹੋਵੇ, ਅਨੀਤਾ ਮੈਮ, ਘੁੱਗੀ ਸਰ, ਨਿਰਮਲ ਰਿਸ਼ੀ ਜੀ, ਹੋਰ ਵੀ ਸਾਰੇ ਕਲਾਕਾਰ, ਤੇ ਐਕਸਪੀਰੀਅੰਸ ਹਮੇਸ਼ਾ ਹੀ ਬਹੁਤ ਵਧੀਆ ਰਹਿੰਦਾ ਹੈ। ਅਹ ਤੇ ਬਾਕੀ ਤਾਂ ਮੈਂ ਹੈਟਸ ਆਫ ਕਰਦੀ ਹਾਂ ਮੋਹਿਤ ਜੀ ਨੂੰ ਕਿ ਉਹਨਾਂ ਨੇ ਇੰਨੀ ਪਿਆਰੀ ਸਟੋਰੀ ਲਿਖੀ ਹੈ ਪਾਰਟ ਟੂ the. And ਜਦੋਂ ਸਾਨੂੰ ਵਨ 'ਚ ਜਦੋਂ ਆਪਾਂ ਬਣਾਈ, ਸਾਨੂੰ ਉਮੀਦ ਨਹੀਂ ਸੀਗੀ ਕਿ ਇੰਨਾ ਜ਼ਿਆਦਾ ਪਿਆਰ ਮਿਲੇਗਾ ਆਡੀਅੰਸ ਵੱਲੋਂ। ਸੋ ਉਹ ਬਹੁਤ ਅਨਐਕਸਪੈਕਟਡ ਸੀਗਾ। ਸੋ ਸਾਡਾ ਫਰਜ਼ ਬਹੁਤ ਜ਼ਿਆਦਾ ਬਣਦਾ ਸੀਗਾ ਕਿ ਅਸੀਂ ਟੂ ਨੂੰ ਹੋਰ ਵੀ ਵੱਡਾ ਬਣਾਈਏ, ਕਿਉਂਕਿ ਕਹਿੰਦੇ ਆ ਨਾ ਕਿ ਜਦੋਂ ਸੀਕੁਅਲ ਬਣਦਾ ਤਾਂ ਰਿਸਪੌਂਸਿਬਿਲਿਟੀ ਹੋਰ ਹੋਰ ਜ਼ਿਆਦਾ ਵੱਧ ਜਾਂਦੀ ਹੈ। ਸੋ ਅਸੀਂ ਪੂਰੀ ਤਿਆਰੀ ਦੇ ਨਾਲ ਆਏ ਹਾਂ। ਇਸ ਵਾਰ ਪਾਰਟ ਟੂ ਵਿੱਚ ਆਪਾਂ ਡਬਲ ਮਿਹਨਤ ਕੀਤੀ ਹੈ। ਐਂਟਰਟੇਨਮੈਂਟ ਵੀ ਤੁਹਾਨੂੰ ਡਬਲ ਦੇਖਣ ਨੂੰ ਮਿਲੂਗਾ। ਡਾਇਰੈਕਸ਼ਨ, ਸਕਰੀਨ ਪਲੇ, ਸਟੋਰੀ, ਸਾਰਾ ਕੁਝ ਹੀ, ਮਤਲਬ ਕਹਿੰਦੇ ਆ ਨਾ ਕਿ ਇਕੱਲੇ ਇਕੱਲੇ ਸੀਨ ਤੇ ਕੰਮ ਕੀਤਾ ਗਿਆ। ਸੋ ਮੈਂ ਸਾਰਿਆਂ ਨੂੰ ਬਸ ਇਹੀ ਰਿਕੁਐਸਟ ਕਰਦੀ ਹਾਂ ਕਿ ਸਾਰੇ ਜਣੇ ਜਾਓ, ਆਪਣੀ ਫੈਮਿਲੀ ਐਂਡ ਫਰੈਂਡਸ ਨੂੰ ਨਾਲ ਲੈ ਕੇ ਜਾਓ। ਤੁਸੀਂ ਬਿਲਕੁਲ ਵੀ ਨਿਰਾਸ਼ ਨਹੀਂ ਹੋਵੋਗੇ, ਇਹ ਮੇਰਾ ਵਾਅਦਾ ਹੈ ਤੁਹਾਡੇ ਨਾਲ।
ਤੁਹਾਡਾ ਕੀ ਕਿਰਦਾਰ ਰਿਹਾ, ਕੀ ਰੋਲ ਰਿਹਾ ਸੀ ਉਹ?
ਜੀ, ਮੈਂ ਫਿਲਮ ਦੀ ਜਿਹੜੀ ਨੂੰਹ ਹੈ, ਜਿਹੜੀ ਆਪਣੀ ਸੱਸ ਨੂੰ ਕੁੱਟਦੀ ਹੈ, ਉਹ ਆ ਮੈਨੂੰ। ਬਾਕੀ ਚਲੋ ਜੋਕਸ ਅਪਾਰਟ, ਸੱਸ ਨੂੰ ਨਾ ਕਦੇ ਆਪਾਂ ਪਹਿਲਾਂ ਕੁੱਟਿਆ ਸੀਗਾ ਤੇ ਨਾ ਆਪਾਂ ਕਦੇ ਕੁੱਟਦੇ ਹਾਂ। ਇਹ ਤਾਂ ਜਸਟ ਆਪਣੇ ਪੰਜਾਬ ਦਾ ਇੱਕ ਵਿਰਸਾ ਹੈ, ਬੋਲੀ ਹੈ ਪੁਰਾਣੀ। ਸੋ ਪਾਰਟ ਟੂ ਦੀ ਜੇ ਮੈਂ ਗੱਲ ਕਰਾਂ ਤਾਂ ਮੇਰਾ ਕੈਰੈਕਟਰ ਇੱਕ ਲਾਇਰ ਦਾ ਹੈ, ਇੱਕ ਵਕੀਲ ਨੂੰਹ ਹੈ ਜਿਹੜੀ ਬਿਲਕੁਲ ਵੀ ਗਲਤ ਚੀਜ਼ਾਂ ਬਰਦਾਸ਼ਤ ਨਹੀਂ ਕਰਦੀ। ਤੇ ਉਹਦੇ ਨਾਲ ਨਾਲ ਫਿਲਮ 'ਚ ਤੁਸੀਂ ਮੇਰੇ ਦੋ ਹੋਰ ਸ਼ੇਡਸ ਦੇਖਣ ਨੂੰ ਤੁਹਾਨੂੰ ਮਿਲੂਗੇ। ਇੱਕ ਤਾਂ ਹੋਰਰ ਐਲੀਮੈਂਟ ਇਸ ਵਾਰ ਅਸੀਂ ਐਡ ਔਨ ਕੀਤਾ ਹੈ ਤੇ ਉਹ ਬਹੁਤ ਹੀ ਐਂਟਰਟੇਨਿੰਗ ਹੈ। ਤੁਸੀਂ ਜਦੋਂ ਫਿਲਮ ਦੇਖੋਗੇ, ਅੱਜ ਰਿਲੀਜ਼ ਹੋ ਚੁੱਕੀ ਹੈ, ਤੁਸੀਂ ਕਹੋਗੇ ਕਿ ਵਾਹ, ਕਿਆ ਕੰਮ ਕੀਤਾ ਹੈ, ਕਿਉਂਕਿ ਪੰਜਾਬੀ ਸਿਨੇਮਾ ਵਿੱਚ ਮੈਨੂੰ ਲੱਗਦਾ ਅੱਜ ਤੋਂ ਪਹਿਲਾਂ ਕਦੇ ਵੀ ਇੱਦਾਂ ਦਾ ਹੋਰਰ, ਮੇਕਅਪ, ਐਵਰੀਥਿੰਗ ਜੋ ਵੀ ਆਪਾਂ ਲੁੱਕ ਕ੍ਰੀਏਟ ਕੀਤੀ ਹੈ ਭੂਤਨੀ ਦੀ, ਉਹ ਕਦੇ ਵੀ ਨਹੀਂ ਆਈ। ਈਵਨ ਕਿ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਉਹ ਉਸ ਲੁੱਕ ਨੂੰ ਕ੍ਰੀਏਟ ਕਰਨ 'ਚ ਚਾਰ ਤੋਂ ਪੰਜ ਘੰਟੇ ਲੱਗ ਜਾਂਦੇ ਸੀ, ਤੇ ਜਿੰਨਾ ਟਾਈਮ ਉਸ ਸੀਨ ਦੀ ਸ਼ੂਟਿੰਗ ਚੱਲਦੀ ਸੀ, ਜਿਵੇਂ ਪੰਦਰਾਂ ਘੰਟੇ ਜਾਂ ਜਿੰਨੇ ਵੀ ਘੰਟੇ ਚੱਲਦੀ ਸੀ, ਮੈਂ ਕੁਝ ਖਾ ਪੀ ਵੀ ਨਹੀਂ ਸਕਦੀ ਸੀ, ਕਿਉਂਕਿ ਉਹਨਾਂ ਨੇ ਉਸ ਤਰੀਕੇ ਨਾਲ ਮੇਰੀ ਲੁੱਕ ਕ੍ਰੀਏਟ ਕੀਤੀ ਹੋਈ ਸੀ, ਮੂੰਹ ਬੰਦ ਹੋ ਜਾਂਦਾ ਸੀਗਾ। ਸੋ ਮੈਨੂੰ ਉਮੀਦ ਹੈ ਕਿ ਜਿੰਨੀ ਵੀ ਸਾਡੀ ਮਿਹਨਤ ਹੋਈ ਹੈ ਉਹਨੂੰ ਭਾਗ ਲੱਗਣ, ਰੱਬ ਦੇ ਅੱਗੇ ਹੀ ਅਰਦਾਸ ਕਰਦੀ ਹਾਂ। ਐਂਡ ਅਸੀਂ ਤੁਹਾਨੂੰ ਬਿਲਕੁਲ ਵੀ, ਜਿਵੇਂ ਮੈਂ ਕਿਹਾ ਕਿ ਨਿਰਾਸ਼ ਨਹੀਂ ਹੋਣ ਦੇਵਾਂਗੇ। ਤੁਸੀਂ ਸਾਰੇ ਜਣੇ ਜਾਓ ਐਂਡ ਮੋਰ ਓਵਰ ਫਿਲਮ 'ਚ ਤੁਹਾਨੂੰ ਬਹੁਤ ਪਿਆਰੇ ਪਿਆਰੇ ਜਿਹੇ ਮੈਸੇਜਸ ਮਿਲੂਗੇ, ਕਿਉਂਕਿ ਆਪਾਂ ਛੋਟੇ ਛੋਟੇ ਪੁਆਇੰਟਸ 'ਤੇ ਸੋਸ਼ਲ ਇਸ਼ੂਜ਼ ਨੂੰ ਵੀ ਚੱਕਿਆ ਹੋਇਆ। ਹੁਣ ਮੈਂ ਉਹ ਜ਼ਿਆਦਾ ਰਿਵੀਲ ਨਹੀਂ ਕਰੂੰਗੀ, ਜੋ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਪਤਾ ਲੱਗ ਜਾਏਗਾ। Thank.
ਜਦੋਂ ਹੁਣ ਇਹਨਾਂ ਦਾ ਕੰਮ ਦੇਖਿਆ, ਪਹਿਲੀ ਫਿਲਮ ਦੇਖੀ, ਦੂਸਰੀ ਦੇਖੀ, ਮੈਂ ਅੱਜ ਹੀ ਮਹਿਤਾਬ ਨੂੰ ਕਹਿ ਰਹੀ ਸੀ ਕਿ ਮਹਿਤਾਬ, ਮੈਨੂੰ ਲੱਗਦਾ ਕਿ ਤੈਨੂੰ ਹੁਣ ਹੋਰ ਥੋੜ੍ਹਾ ਜਿਹਾ ਸੀਰੀਅਸ ਹੋ ਜਾਣਾ ਚਾਹੀਦਾ ਸਿਨੇਮੇ ਦੇ ਲਈ, ਕਿਉਂਕਿ ਤੂੰ ਜ਼ਿਆਦਾ ਗਾਇਕੀ ਨੂੰ ਸਮਰਪਿਤ ਆ। ਥੋੜ੍ਹਾ ਜਿਹਾ ਸਿਨੇਮੇ ਦੇ ਲਈ ਵੀ ਸੀਰੀਅਸ ਹੋ। ਤੂੰ ਬਹੁਤ ਸੋਹਣਾ ਲੱਗ ਰਿਹਾ ਸਕਰੀਨ ਦੇ ਉੱਤੇ, ਫਿਲਮ 'ਚ ਤੈਨੂੰ ਸਪੇਸ ਅੱਛੀ ਮਿਲੀ ਆ, ਤੂੰ ਬਹੁਤ ਵਧੀਆ ਕੰਮ ਕੀਤਾ। ਪਹਿਲੀ ਫਿਲਮ ਨਾਲੋਂ ਦੂਸਰੀ ਫਿਲਮ ਦੇ ਵਿੱਚ ਤੇਰੀ ਅਦਾਕਾਰੀ 'ਚ ਬੜਾ ਨਿਖਾਰ ਆਇਆ ਔਰ ਇਸ ਬੱਚੇ ਨੇ ਮਿਹਨਤ ਵੀ ਬਹੁਤ ਕੀਤੀ।
ਆਡੀਅੰਸ ਨੂੰ ਕੀ ਮੈਸੇਜ ਦੋਗੇ ਫਿਲਮ ਦੇ ਬਾਰੇ? ਆਡੀਅੰਸ
ਆਡੀਅੰਸ ਨੂੰ ਤਾਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ ਕਿ ਛੁੱਟੀਆਂ ਹੋ ਗਈਆਂ ਨੇ ਤੇ ਪੈਸਾ ਵਸੂਲ ਫਿਲਮ ਆ। ਤੁਸੀਂ ਵਨ ਪਾਰਟ ਇਹਦਾ ਵੇਖਿਆ, ਤੁਸੀਂ ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਉਹ ਤਾਂ ਅਸੀਂ ਸਹਿ ਸੁਭਾਈ ਬਣਾ ਲਈ ਸੀ, ਸਾਨੂੰ ਥੋੜ੍ਹਾ ਪਤਾ ਸੀ ਤੁਸੀਂ ਇੰਨੀ ਸੁਪਰ ਡੁਪਰ ਹਿੱਟ ਕਰੋਗੇ। ਅਸੀਂ ਤਾਂ ਸੋਚਿਆ ਸੀ ਵੀ ਚਲੋ ਇੱਕ ਤਜਰਬਾ ਕਰ ਰਹੇ ਹਾਂ, ਸਾਡੇ ਪੈਸੇ ਵੀ ਪੂਰੇ ਹੋ ਜਾਣਗੇ, ਅਸੀਂ ਇੰਨੇ ਦੇ ਵਿੱਚ ਹੀ ਖੁਸ਼ ਹਾਂ। ਪਰ ਤੁਸੀਂ ਇੰਨਾ ਜ਼ਿਆਦਾ ਮਾਣ ਦਿੱਤਾ ਕਿ ਸਾਡਾ ਸਿਰ ਝੁਕਦਾ ਤੁਹਾਡੇ ਅੱਗੇ। ਤੇ ਹੁਣ ਜਦੋਂ ਅਸੀਂ ਦੂਸਰੀ ਫਿਲਮ ਲੈ ਕੇ ਆ ਰਹੇ, ਅਸੀਂ ਤਾਂ ਬਹੁਤ ਜ਼ਿਆਦਾ ਵੱਧ ਮਿਹਨਤ ਦੇ ਨਾਲ ਲੈ ਕੇ ਆਏ ਹਾਂ, ਤਾਂ ਕਿ ਹਮੇਸ਼ਾ ਇੰਝ ਹੁੰਦਾ, ਜ਼ਿਆਦਾਤਰ ਫਿਫਟੀ ਪਰਸੈਂਟ ਇੰਝ ਹੁੰਦਾ ਕਿ ਤੁਹਾਡਾ ਇੱਕ ਫਿਲਮ ਆਈ, ਉਹ ਹਿੱਟ ਹੋ ਗਈ, ਉਹਦਾ ਸੀਕੁਅਲ ਬਣਾਉਂਦੇ ਹੋ, ਦਰਸ਼ਕ ਜਾਂਦੇ ਨੇ, ਨਿਰਾਸ਼ ਹੋ ਕੇ ਵਾਪਸ ਆਉਂਦੇ ਨੇ। ਪਰ ਸਾਨੂੰ ਲੱਗਦਾ ਸੀਗਾ ਕਿ ਅਸੀਂ ਇਹਦੇ 'ਚ ਵੀ ਇੱਕ ਨਵੀਂ ਪਿਰਤ ਪਾਉਣੀ ਹੈ ਕਿ ਜੇ ਅਸੀਂ ਪਹਿਲੀ ਫਿਲਮ ਬਣਾਈ ਸੁਪਰ ਡੁਪਰ, ਦੂਜੀ ਬਣਾਈ ਜੇ ਡੁਪਰ ਤੋਂ ਵੀ ਉੱਪਰ, ਹੈ ਨਾ। ਤੇ ਪਹਿਲੀ ਫਿਲਮ ਦੇ ਵਿੱਚ ਅਸੀਂ ਅਨਾਉਂਸ ਕੀਤਾ ਸੀ ਕਿ ਸੈਕਿੰਡ ਚੌਵੀ ਦੇ ਵਿੱਚ ਆਏਗੀ। ਦੂਸਰੀ ਫਿਲਮ ਬਣਾਉਂਦਿਆਂ ਬਣਾਉਂਦਿਆਂ ਅਸੀਂ ਤੀਸਰੀ ਫਿਲਮ ਦੀ ਕਹਾਣੀ ਡਿਸਾਈਡ ਕਰ ਲਈ ਆ ਕਿ ਆਹ ਹੋਏਗਾ। ਇਹਨੂੰ ਕਹਿੰਦੇ ਡੁੱਲ ਡੁੱਲ ਪੈਂਦਾ ਕੌਨਫੀਡੈਂਸ, ਓਵਰਫਲੋਇੰਗ। ਸੋ ਇਹ ਆ ਇਸ ਵੇਲੇ।
ਮੈਮ, ਜਿਸ ਤਰ੍ਹਾਂ ਨੂੰਹ ਸੱਸ ਦੇ ਰਿਸ਼ਤੇ ਨੂੰ ਇਸ ਫਿਲਮ ਦੇ ਵਿੱਚ ਬਿਆਨ ਕੀਤਾ ਗਿਆ ਹੈ, ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਘਰਾਂ ਦੇ ਵਿੱਚ ਨੂੰਹਾਂ ਜਾਂ ਸੱਸਾਂ ਆਪਸ ਦੇ ਵਿੱਚ ਲੜਦੀਆਂ ਨੇ, ਇਸ ਫਿਲਮ ਦਾ ਉਹਨਾਂ ਦੇ ਉੱਤੇ ਕੋਈ ਅਸਰ ਹੋਊਗਾ?
ਬਹੁਤ ਜ਼ਿਆਦਾ ਮਾੜਾ ਅਸਰ ਹੋਣਾ ਜੀ ਇਸ ਫਿਲਮ ਦਾ। ਮੈਂ ਇਸ ਗੱਲੋਂ ਥੋੜ੍ਹੀ ਦੁਖੀ ਵੀ ਹਾਂ ਇਹ ਫਿਲਮ ਇੰਨੀ ਕੁ ਡੇਂਜਰਸ ਆ ਨਾ ਉਹਨਾਂ ਨੌਵਾਂ ਸੱਸਾਂ ਲਈ ਜਿਨ੍ਹਾਂ ਦੇ ਲਈ ਲੜਾਈ ਮਨੋਰੰਜਨ ਭਰਪੂਰ ਇੱਕ ਸਾਧਨ ਹੈ, ਕਿਉਂਕਿ ਉਹ ਲੜਾਈਆਂ ਖਤਮ ਹੋ ਜਾਣੀਆਂ। ਜਿੰਨੇ ਇਹ ਫਿਲਮ ਵੇਖ ਲਈ, ਉਹਨੂੰ ਮੁਹੱਬਤ ਕਰਨੀ ਆ ਜਾਣੀ ਆ, ਉਹਨੂੰ ਸਤਿਕਾਰ ਦੇਣਾ ਆ ਜਾਣਾ, ਉਹਨੂੰ ਪਿਆਰ ਕਰਨਾ ਆ ਜਾਣਾ, ਉਹਨੂੰ ਆਪਣੀ ਥਾਂ ਦੀ ਪਛਾਣ ਕਰਨੀ ਆ ਜਾਣੀ ਆ, ਉਹਨੂੰ ਦੂਸਰਿਆਂ ਨੂੰ ਸਪੇਸ ਦੇਣੀ ਆ ਜਾਣੀ। ਇਸ ਗੱਲੋਂ ਬੜੀ ਮਾੜੀ ਗੱਲ ਜੀ।
ਮੈਮ, ਕੋਈ ਡਾਇਲੋਗ ਸੁਣਾ ਦਿਓ ਫਿਲਮ ਦਾ।
ਕੋਈ ਹਾਈਲਾਈਟ ਮੈਮ, ਕੋਈ ਡਾਇਲੋਗ।
ਵਧੀਆ ਹਾਈਲਾਈਟ ਜਿਹੜਾ ਮਜ਼ਾ ਆ ਜਾਏ ਸੁਣਨ ਦਾ।
ਨੂੰਹ ਵੀ ਸਾਹਮਣੇ ਹੀ ਹੈ।
ਹਾਂ,
ਨਾਲ ਹੀ ਹੈ।
ਸੱਪ 'ਚ ਇੱਕ ਸੱਸਾ ਹੁੰਦਾ ਤੇ ਸੱਸ 'ਚ ਦੋ। ਸੱਪ ਨਾਲੋਂ ਵੱਧ ਜ਼ਹਿਰ ਆ ਮੇਰੇ 'ਚ।
ਹਾਂ।
ਤੇਰਾ ਕੀ ਬਣੂਗਾ?
ਸੱਸੇ ਵੀ ਬਾਰਾਂ ਤਾਲੀਏ, ਮੈਂ ਤੇਰਾਂ ਤਾਲੀ ਆਈ।
ਤੂੰ ਜਿੰਨੀਆਂ ਵੀ ਤਾਲਾਂ ਵਾਲੀ ਆ, ਸਾਨੂੰ ਮਨਜ਼ੂਰ ਆ, ਸਾਨੂੰ ਪਸੰਦ ਆ। God bless.
Thank you.
ਆਜੋ ਮਿਤਾਬ ਜੀ, ਥੋੜੇ ਚਲੋ ਵੀ।
ਇੰਡਸਟਰੀ 'ਚ ਬਹੁਤ ਫਿਲਮਾਂ ਬਣਦੀਆਂ ਨੇ। ਹਰ ਫਿਲਮ ਦੇ ਵਿੱਚ ਸਭ ਤੋਂ ਪਹਿਲਾਂ ਪ੍ਰੋਡਿਊਸਰ ਡਾਇਰੈਕਟਰ ਕੀ ਕਰਦਾ? ਸਭ ਤੋਂ ਵੱਡਾ ਹੀਰੋ ਲੈਂਦਾ। ਸਭ ਤੋਂ ਵੱਡਾ ਹੀਰੋ ਲੈ ਕੇ ਫਿਰ ਉਹ ਆਪਣੀ ਕਹਾਣੀ ਫਿਲਮ ਬਣਾਉਂਦਾ ਹੈ। ਤੇ ਕਈ ਵਾਰ ਕੀ ਹੁੰਦਾ ਹੈ, ਫਿਲਮ ਚੱਲਦੀ ਹੈ, ਕਈ ਵਾਰ ਚੱਲਦੀ ਵੀ ਨਹੀਂ। ਇਹ ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡੀ ਫਿਲਮ ਦੇ ਵਿੱਚ ਵੱਡੀ ਹੀਰੋਇਨ ਹੋਵੇ ਜਾਂ ਵੱਡਾ ਹੀਰੋ ਹੋਵੇ। ਮੇਰਾ ਹਮੇਸ਼ਾ ਤੋਂ ਇੱਕ ਹੀ ਸੁਪਨਾ ਸੀਗਾ ਕਿ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਮੈਂ ਹਮੇਸ਼ਾ ਕਹਾਣੀ ਨੂੰ ਹੀਰੋ ਮੰਨਣਾ। ਜਿਹੜੀ ਕਹਾਣੀ ਹੀਰੋ ਹੁੰਦੀ ਹੈ, ਉਹ ਆਪਣੇ ਆਪ ਚੱਲ ਜਾਂਦੀ ਹੈ। ਸੋ ਸੱਸ ਕੁੱਟਣੀ ਵਨ ਦੀ ਸ਼ੁਰੂਆਤ ਕੀਤੀ ਅਸੀਂ ਮਹਿਤਾਬ ਵਿਰਕ ਦੇ ਨਾਲ। ਇਹਦੀ ਪਹਿਲੀ ਫਿਲਮ ਸੀਗੀ ਐਜ਼ ਅ ਹੀਰੋ। ਇਹ ਕਦੇ ਇੰਡਸਟਰੀ ਦੇ ਵਿੱਚ, ਫਿਲਮ ਇੰਡਸਟਰੀ 'ਚ ਨਹੀਂ ਸੀਗਾ। ਇਹ ਐਜ਼ ਅ ਸਿੰਗਰ ਆਪਣਾ ਵਧੀਆ ਕੰਮ ਕਰ ਰਿਹਾ ਸੀਗਾ। ਤੇ ਤਨਵੀ ਜੀ, ਇਹ ਇਹਨਾਂ ਨੇ ਵੀ ਕਦੇ ਕੋਈ ਫਿਲਮ ਨਹੀਂ ਕੀਤੀ ਸੀਗੀ। ਤੇ ਜਦੋਂ ਮੈਂ ਇਹਨਾਂ ਨੂੰ ਸਾਈਨ ਕੀਤਾ ਸੱਸ ਕੁੱਟਣੀ ਵਨ 'ਚ, ਤੇ ਮੈਨੂੰ ਇੰਡਸਟਰੀ ਦੇ ਬੰਦੇ ਨੇ ਕਿਹਾ ਕਿ ਤੂੰ ਕਿਉਂ ਇੰਨੀ ਵੱਡੀ ਬੇਵਕੂਫੀ ਕਰ ਰਿਹਾ ਕਿ ਤੇਰੀ ਅ, ਕਹਾਣੀ ਵੀ ਨਵੀਂ ਹੈ ਤੇ ਤੂੰ ਆਪ ਨਵਾਂ ਹੈ ਤੇ ਤੇਰਾ ਹੀਰੋ ਵੀ ਨਵਾਂ, ਹੀਰੋਇਨ ਵੀ ਨਵੀਂ, ਤੇ ਤੂੰ ਕਿੱਦਾਂ ਸਾਰ ਲੇਗਾ ਕੰਮ? ਮੈਂ ਕਿਹਾ, ਦੇਖੋ ਜੀ, ਸਭ ਤੋਂ ਵੱਡੀ ਹੁੰਦੀ ਹੈ ਚੀਜ਼ ਹੀਰੋ, ਫਿਲਮ ਦੀ ਸਕ੍ਰਿਪਟ। ਉਸ ਤੋਂ ਬਾਅਦ ਅਸੀਂ ਕੀ ਕੀਤਾ, ਇਹ 'ਚ ਜਿੰਨੇ ਵੀ ਕਰੈਕਟਰ ਸੀਗੇ ਵਧੀਆ ਵਧੀਆ, ਉਹਨਾਂ ਨੂੰ ਅਸੀਂ ਬੜੇ ਚੁਣਿੰਦਾ ਕਲਾਕਾਰ ਨਾਲ ਸੰਪੂਰਨ ਕੀਤਾ। ਹੁਣ ਤੁਸੀਂ ਦੇਖ ਸਕਦੇ ਹੋ, ਜਦੋਂ ਸੱਸ ਸੀਗੀ, ਅਸੀਂ ਅਨੀਤਾ ਦੇਵਗਨ ਜੀ ਨੂੰ ਲਿਆ। ਉਸ ਤੋਂ ਬਾਅਦ ਗੁਰਪ੍ਰੀਤ ਘੁੱਗੀ, ਕਰਮਜੀਤ ਅਨਮੋਲ। ਅਸੀਂ ਇਹ ਟਰਸਟ ਕਰਦੇ ਹਾਂ ਕਿ ਫਿਲਮ ਦੇ ਵਿੱਚ ਜਿੰਨੇ ਕਲਾਕਾਰ ਵਧੀਆ ਹੋਣਗੇ, ਤੁਹਾਨੂੰ ਇੱਕ ਵੱਡੇ ਚਿਹਰੇ ਦੀ ਲੋੜ ਨਹੀਂ, ਇੱਕ ਵਧੀਆ ਕਹਾਣੀ ਦੀ ਲੋੜ ਹੁੰਦੀ ਹੈ। ਸੋ ਦੇਖੋ, ਸੱਸ ਕੁੱਟਣੀ ਵਨ ਬਣੀ, ਮੈਨੂੰ ਉੱਤੇ ਇੰਨਾ ਯਕੀਨ ਸੀਗਾ ਕਿ ਉਹ ਸੁਪਰ ਡੁਪਰ ਹਿੱਟ ਹੋਊਗੀ। ਜਦੋਂ ਸੱਸ ਕੁੱਟਣੀ ਵਨ ਖਤਮ ਹੁੰਦੀ ਹੈ, ਉਹਦੇ ਲਾਸਟ ਸੀਨ ਦੇ ਵਿੱਚ ਲਿਖਿਆ ਹੁੰਦਾ ਹੈ, ਸੱਸ ਕੁੱਟਣੀ ਟੂ ਦੋ ਹਜ਼ਾਰ ਚੌਵੀ ਦੇ ਵਿੱਚ ਆਊਗੀ। ਸੋ ਤੁਸੀਂ ਦੇਖੋ ਸਾਡਾ ਕੌਨਫੀਡੈਂਸ ਕਿੱਥੇ ਸੀਗਾ। ਅੱਜ ਅਸੀਂ ਇੱਥੇ ਸੱਸ ਕੁੱਟਣੀ ਟੂ ਦੀ ਪ੍ਰਮੋਸ਼ਨ ਕਰਨ ਆਏ।